ਦੇ ਸਮੁੱਚੇ ਪੋਸਟ ਪੁਲਿਸ ਅਧਿਕਾਰੀ ਵਿਸ਼ੇਸ਼ ਕਰਕੇ ਡਿਪਟੀ ਕਮਿਸ਼ਨਰ ਆਫ ਪੁਲਿਸ ਇਨਵੈਸਟੀਗੇਸ਼ਨ ਏਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ ਸਿਟੀ ਬਾਨ ਵਿਸ਼ਾਲ ਜੀ ਜੀ ਏਸੀਪੀ ਸ਼੍ਰੀ ਕੁਲਦੀਪ ਜੀ ਸੀਆਈਏ ਇੰਸਪੈਕਟਰ ਅਮਨਜੋਤ ਅਤੇ ਬਾਕੀ ਹੋਰ ਟੋਟਲ ਜਿਹੜੇ ਹੈਗੇ ਆ ਪੁਲਿਸ ਕਰਮਚਾਰੀਆਂ ਨੇ ਪਿਛਲੇ 2 ਮਹੀਨਿਆਂ ਤੋਂ ਜਦੋਂ ਤੋਂ ਅਸੀਂ ਇਥੇ ਤਾਇਨਾਤ ਹੋਇਆ ਬੜੀ ਅਨਤਕ ਮਿਹਨਤ ਕਰਕੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਿਨ੍ਹਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਤਰੀਬ ਐਨਡੀਪੀਐਸ ਦੇ ਤਹਿਤ 99 ਮੁਕਦਮੇ ਦਰਜ ਹੋਏ ਨੇ ਜਿਨ੍ਹਾਂ ਦੇ ਵਿੱਚ 155 ਬੰਦੇ ਗ੍ਰਿਫਤਾਰ ਹੋਏ ਨੇ ਤੇ ਟੋਟਲ 32 ਕਿਲੋ 550 ਗ੍ਰਾਮ ਜਿਹੜੀ ਹਿਊਮਨ ਕਵਰ ਹੋਈ ਆ ਜਿਹੜਾ ਕਿ ਆਪਦੇ ਆਪ ਤੇ ਇੱਕ ਰਿਕਾਰਡ ਆ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਨੀ ਟੋਟਲ ਕੁਆਂਟੀਟੀ ਰਿਕਵਰ ਨਹੀਂ ਹੋਈ ਸੀ ਜਿਹੜੀ ਪਿਛਲੇ 2 ਮਹੀਨੇ ਅੱਜ ਹੋਈ ਆ ਇਸੇ ਤਰ੍ਹਾਂ ਅਫੀਮ 9 ਕਿਲੋ ਤੇ ਡਰੱਗ ਮਨੀ 1 ਕਰੋੜ 18 ਲੱਖ ਰੁਪਇਆ ਡਰੱਗ ਮਨੀ ਆ ਜਿਹੜੀ ਇਹਨਾਂ ਸਮਗਲਸ ਤੋਂ ਬਰਾਮਦ ਹੋਈ ਆ ਤੇ ਬਾਕੀ ਜਿਹੜੇ ਹੋਰ ਵਹੀਕਲਸ ਨੇ ਉਹ ਨਾਲ ਹੋਏ ਨੇ ਇਸੇ ਤਰ੍ਹਾਂ ਆਰਮਜ਼ ਐਕਟ ਦੇ ਅ ਤ ਜਿਹੜੇ ਬੰਦੇ ਫਾਇਰਿੰਗ ਜਾਂ ਆਰਮਜ਼ ਐਕਟ ਲੈ ਕੇ ਜਏ ਕਰਾਇਮ ਕਮਿਟ ਕਰਦੇ ਸੀ ਉਹਨਾਂ ਦੇ 8 ਮੁਕਦਮੇ ਦਰਜ ਕਰਕੇ ਜਿਨ੍ਹਾਂ ਤੋਂ 16 ਬੰਦੇ ਅਰੈਸਟ ਹੋਏ ਸੀ ਤੇ ਜਿਨ੍ਹਾਂ ਤੋਂ ਕਰੀਬ-ਕਰੀਬ 25 ਜਿਹੜੇ ਪਿਸਟਲ ਵਾਲੀ ਮਾਉਜ਼ਰ ਜਿਹੜੇ ਵੈਪਨ ਸੀ ਤੇ 3 ਰਵਾਲਵਰ ਉਹ ਉਹਨਾਂ ਤੋਂ ਰਿਕਵਰ ਹੋਏ ਨੇ ਇਸੇ ਤਰ੍ਹਾਂ ਸਾਈਜ਼ ਐਕਟ ਦੇ ਤਹਿਤ 55 ਮੁਕਦਮੇ ਦਰਜ ਕਰਕੇ 57 ਬੰਦੇ ਅਰੈਸਟ ਕੀਤੇ ਨੇ ਤੇ ਕਰੀਬ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਰਾਬ ਆ ਜਿਹੜੀ ਉਹ ਰਿਕਵਰ ਹੋਈ ਆ ਇਸੇ ਤਰ੍ਹਾਂ ਡਰੱਗ ਸਮਗਲਰ ਦੇ ਵੱਲੋਂ ਜਿਹੜੀ ਨਜਾਇਜ਼ ਜਿਹੜੇ ਉਹਨਾਂ ਦੇ ਇਹ ਜੇ ਧੰਦਿਆਂ ਤੋਂ ਉਹਨਾਂ ਨੂੰ ਅਰਨ ਕਰਕੇ ਜਿਹੜੇ ਉਹਨਾਂ ਨੇ ਪੈਸੇ ਕਮਾਏ ਸੀ ਉਹਦੇ ਤਹਿਤ 1 ਕਰੋੜ 92 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ ਜਿਹਨੂੰ 68 ਕੇਸਸ ਕਹਿੰਦੇ ਨੇ 4 ਕੇਸਾਂ ਦੇ ਵਿੱਚ ਉਹ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਆ ਪ੍ਰਵਾਨ ਕੀਤੀ ਗਈ ਆ ਤੇ 1 ਕਰੋੜ 92 ਲੱਖ ਰੁਪਏ ਦੀ ਪ੍ਰਾਪਰਟੀ ਉਹਨਾਂ ਦੀ ਕਨਫੈਸਟੇਟ ਕੀਤੀ ਆ ਇਸੇ ਤਰ੍ਹਾਂ 755 ਬੰਦੇ ਪ੍ਰੀਵੈਂਟਿਵ ਐਕਸ਼ਨ ਲਏ ਨੇ 111 ਜਿਹੜੇ ਪਗੋੜੇ ਨੇ ਜਿਹੜੇ ਡਰੱਗਸ ਦੇ ਵਿੱਚ ਜਾਂ ਹੋਰ ਕੇਸਾਂ ਦੇ ਵਿੱਚ ਪਗੋੜੇ ਸੀ 111 ਪਗੋੜੇ ਗ੍ਰਿਫਤਾਰ ਹੋਏ ਨੇ ਤੇ ਹੋਰ ਜ਼ਨੀਨ ਜੁਰਮਾਂ ਦੇ ਤਹਿਤ ਜਿਹੜੇ ਪੁਰਾਣੇ ਹੋਰ ਦੋਸ਼ੀ ਪਗੋੜੇ ਸੀ ਉਹ 18 ਬੰਦੇ ਗ੍ਰਿਫਤਾਰ ਹੋਏ ਨੇ ਇਸੇ ਤਰ੍ਹਾਂ ਅਵੇਅਰਨੈਸ ਸਕੀਮ ਦੇ ਤਹਿਤ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਕਰੀਬ 85 ਸੈਮੀਨਾਰ ਲਾਇਏ ਨੇ ਜੋ ਕਿ ਲਗਾਤਾਰ ਆਲਮੋਸਟ ਮੋਰ ਥੈਨ ਇੱਕ ਜਿਹੜਾ ਹੈਗਾ ਸੈਮੀਨਾਰ ਹਰ ਰੋਜ਼ ਦਾ ਐਵਰੇਜ ਉਹ ਜਿਹੜੀ ਸਾਡੀ ਪੈ ਰਹੀ ਆ ਤਾਂ ਕਿ ਨਵੇਂ ਜਿਹੜੀ ਆ ਜਵਾਨੀ ਨੂੰ ਜਾਗਰੂਕ ਕਰਕੇ ਉਹਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਤੇ ਸਾਡੇ ਨਵੇਂ ਜਿਹੜੇ ਨੌਜਵਾਨ ਆ ਨਵੀਂ ਜਨਤਾ ਹੈਗੀ ਆ ਉਹ ਨਸ਼ਿਆਂ ਤੋਂ ਦੂਰ ਰਹੇ ਇਸੇ ਲੜੀ ਦੇ ਵਿੱਚ 15 ਅਗਸਤ ਦੇ ਸਾਰੇ ਸੁਰੱਖਿਆ ਪ੍ਰਬੰਧਨਾਂ ਨੂੰ ਦੇਖਦੇ ਹੋਏ ਵਿਸ਼ੇਸ਼ ਨਾਕਾਬੰਦੀ ਵਿਸ਼ੇਸ਼ ਚੈਕਿੰਗਸ ਹੋਟਲ ਚੈਕਿੰਗਸ ਤੇ ਸਾਰੇ ਤਰ੍ਹਾਂ ਦੀ ਜਿਹੜੀ ਆ ਉਹ ਸਖਤੀ ਵਰਤੀ ਜਾ ਰਹੀ ਆ ਉਹਦੇ ਤਹਿਤ ਕੱਲ ਇੱਕ ਵਿਅਕਤੀ ਹਰਸਵਰੂਪ ਸਿੰਘ son of ਸਤਨਾਮ ਸਿੰਘ ਪਿੰਡ ਨਵੇਂ ਨਾਗ ਮਜੀਠਾ ਰੋਡ ਜਿਹੜਾ ਕਿ ਬੀਐਸਸੀ ਐਗਰੀਕਲਚਰ ਖਾਲਸਾ ਕਾਲਜ ਪੜ੍ਹਾਈ ਕਰਦਾ ਇਹਨੂੰ 3 ਪਿਸਤੌਲ 30 ਬੋਰ ਦੇ ਜਿਹੜੇ ਕਿ ਇਹਨੇ ਪਾਰ ਪਾਕਿਸਤਾਨ ਤੋਂ ਮنگਾਏ ਸੀ ਇੱਕ ਥਾਰ ਗੱਡੀ ਆ ਜਿਹੜੀ ਕਿ ਹਲੇ ਟੈਂਪਰੀਰੀ ਨੰਬਰ ਆ ਉਹਦੇ ਤਹਿਤ ਇਹਨੂੰ ਰਣਜੀਤ ਐਵਨਿਊ ਦੇ ਦਰਾਨ ਨਾਕਾ ਬੰਦੀ ਦਰਾਨ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਨੂੰ ਇਹਦੀ ਰੈਸਟ ਪਾਈ ਆ ਇਸ ਤਰ੍ਹਾਂ ਕਮਿਸਟਰੇਟ ਵੱਲੋਂ ਅੰਮ੍ਰਿਤਸਰ ਵੱਲੋਂ ਆਪਣੀ ਜਿਹੜੀ ਕ੍ਰਾਈਮ ਮੁਕਤ ਸੁਸਾਇਟੀ ਕਰਨੀ ਤੇ ਨਸ਼ਾ ਮੁਕਤ ਸੁਸਾਇਟੀ ਕਰਨ ਤਹਿਤ ਬਹੁਤ ਅਹਿਮ ਯੋਗਦਾਨ ਪਾ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ ਇਹਦੇ ਲਈ ਸਾਰੀ ਟੀਮ ਵਰਕ ਸਾਡੇ ਸਾਰੇ ਅਧਿਕਾਰੀ ਸਾਰੇ ਕਰਮਚਾਰੀ ਆ ਜਿਹੜੇ ਉਹ ਇਕਜੁੱਟ ਹੋ ਕੇ ਦਿਲ ਤੇ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ ਤੇ ਇਹ ਗਾਹ ਨੂੰ ਵੀ ਇਸੇ ਤਰ੍ਹਾਂ ਜਿਹੜੀ ਆ ਕਮਿਸ਼ਨਰੇਟ ਪੁਲਿਸ ਆ ਇਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਅਤੇ ਕਰਾਈਮ ਮੁਕਤ ਕਰਨ ਚ ਆਪਣਾ ਯੋਗਦਾਨ ਜਾਰੀ ਰੱਖੇ। ਉਹ ਉਹ ਰੀਸੈਂਟਲੀ ਇਹ ਕੱਲ ਸ਼ਾਮ ਦੀ ਫੜਿਆ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਪ੍ਰਭਾਵਤ ਹੋਵੇਗੀ ਉਹ ਮੈਟਰ ਆਫ ਇਨਵੈਸਟੀਗੇਸ਼ਨ ਆ। ਹਾਂਜੀ ਹੋਰ ਬੰਦੇ ਹੈਗੇ ਨੇ ਇਹਦੇ ਜਿਹੜੇ ਸੋਰਸ ਆ ਇਹ ਸਾਰੇ ਬਾਹਰੋਂ ਮਂਗਾਏ ਹੋਏ ਨੇ ਜਿੰਨੇ ਵੈਪਨ ਇਹ ਵੈਪਨ ਜਿਹੜੇ ਕਿਹਦੇ ਰਾਹੀਂ ਆਉਂਦੇ ਆ ਕੀ ਆਉਂਦੇ ਆ ਉਹਦੀ ਡਿਟੇਲ ਆ ਤੁਹਾਨੂੰ ਆਉਂਦੇ ਦੇਣਾ ਸ਼ੇਰ। ਤੇ ਕ੍ਰੋਸ ਬਾਰਡਰਸ ਬਗਿੰਗ ਹੋਈ ਹੈ। ਹਾਂਜੀ ਕ੍ਰੋਸ ਬਾਰਡਰ। ਪਾਕਿਸਤਾਨ ਤੋਂ ਆਏ ਨੇ। ਹਾਂਜੀ ਪਾਕਿਸਤਾਨ। ਤੇ ਕਿਹਤਰ ਯੂਜ਼ ਹੋਣ ਅਸੀਂ ਕੁਝ ਜਾਣਕਾਰੀ ਕਿਸੇ ਗੈਂਗ ਨਾਲ ਕੱਲ ਰੱਖਦਾ ਬੰਦਾ। ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਹਲੇ ਬਹੁਤ ਸ਼ਾਰਟ ਨੋਟਿਸ ਤੇ ਅਸੀਂ ਪੀਸੀ ਦਿੱਤੀ ਆ ਕਿਉਂਕਿ ਅਸੀਂ ਵੀ ਸੀਗੇ ਤੇ ਉਹ ਤੁਹਾਨੂੰ ਸਾਰੇ ਇਹਦਾ ਤਾਂ ਕ੍ਰਿਮੀਨਲ ਰਿਕਾਰਡ ਹੈ ਨਾ ਨਹੀਂ ਇਹਦਾ ਕ੍ਰਿਮੀਨਲ ਰਿਕਾਰਡ ਨਹੀਂ। ਪਰ ਇੱਕ ਬੀਐਸਸੀ ਐਗਰੀਕਲਚਰ ਦਾ ਸਟੂਡੈਂਟ ਐ ਇੱਕ ਬਹੁਤ ਵੱਡੀ ਵੱਡੀ ਪੜ੍ਹਾਈ ਆ। ਉਹ ਕਿ ਉਹ ਸਾਰੇ ਸਾਰੇ ਬਰੂਦ ਕੌਨ ਜਿਹੜੇ ਹੈਗੇ ਨੇ ਉਹਦੀ ਡਿਟੇਲ ਜਿਹੜੀ ਅਸੀਂ ਵਰਕ ਆਊਟ ਕਰ ਰਹੇ ਆ ਉਹਦਾ ਕੀ ਬਾਅਦ ਦਿਨ ਸ਼ੇਅਰ ਨਹੀਂ ਹੁੰਦਾ ਇੱਕ ਕਾਈਂਡਲੀ ਸਮਝਾਦੇ ਪ੍ਰੋਪਰ ਦਾਸਤੂ ਜੂਗੇ ਦੇ ਹੋਏ ਸਟੂਡੈਂਟ ਨੇ ਹੈ ਜਿਹੜੇ ਬੰਦਿਆਂ ਦੇ ਰਾਹੀਂ ਨੇ ਵੈਪਨ ਜਿਹੜੇ ਉਹ ਹਾਸਲ ਕੀਤੇ ਨੇ ਉਹ ਰੂਰਲ ਅਮਰitsar ਜਾਂ ਤਰਨਤਾਰਨ ਦੇ ਜਿਹੜੇ ਕੁਝ ਵਿਅਕਤੀ ਹੈਗੇ ਆ ਜਿਨ੍ਹਾਂ ਨੂੰ ਅਸੀਂ ਬਾਈ ਨੇ ਮਜਾਦਰ ਨਹੀਂ ਕਰਨਾ ਉਹ ਹੈਗੇ ਆ ਉਹਨਾਂ ਦੇ ਨਾਲ ਇਹ ਲਿੰਕ ਸਟੈਬਲਿਸ਼ ਹੋਏ ਨੇ ਉਹਨਾਂ ਦੇ ਰਾਹੀਂ ਨੇ ਵੈਪਨ ਤੁਸੀਂ ਕਹਿੰਦੇ ਬੀਐਸਸੀ ਐਗਰੀਕਲਚਰਲ ਸਟੂਡੈਂਟ ਕਰਾ ਹਾਂ ਫਰਾਈ ਕਰੇਗਾ ਤੁਸੀਂ ਕੋਲ ਹਾਂਜੀ ਕਰਦੇ ਆ ਇੱਕ ਸਰ ਤੁਸੀਂ ਅੱਜ ਹੋਰ ਜ਼ਿਕਰ ਕੀਤਾ ਜਿਹੜਾ ਹਰ ਕਦੇ ਦੇ ਲਾਤੀ ਹੈ 32 ਕਿਲੋ ਹੈਰੋਇਨ ਜਿਹੜੀ ਜਿਹੜੀ ਹੈ ਤਕਰੀਬਨ 1.5 ਮੀਟਰ ਦੇ ਵੱਡੇ ਡਰਗ ਮਨੀਅਸ ਦੇ ਵਿੱਚ ਬਹੁਤ ਜਾਨੀ ਦੋਵੇਂ ਇੰਗਲਾਂ ਨਾਲ ਲੱਗਿਆ ਜਾ ਰਿਹਾ ਜੀ ਇੱਕ ਤਾਂ ਇਹ ਵੀ ਕਹਿ ਸਕਦੇ ਹੋ ਪੁਲਿਸ ਚੰਗਾ ਕੰਮ ਕਰ ਰਹੀ ਬਟ ਇਨੀ ਹੈਰੋਇਨ ਆ ਵੀ ਤੇ ਰਹੀ ਆ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਇਹ ਡਰੋਨ ਐਕਟੀਵਿਟੀ ਰਾਹੀਂ ਬਾਰਡਰ ਤੋਂ ਕ੍ਰੋਸ ਜਿਹੜੀ ਹੈਗੀ ਆ ਉਹ ਪਾਕਿਸਤਾਨ ਦੀ ਸਾਜ਼ਿਸ਼ ਆ ਉੱਥੋਂ ਦੀ ਜਿਹੜੀ ਆਈਐਸਆਈਆ ਮਿਲੀ ਹੋਈ ਆ ਉਹਦੇ ਦਾਤ ਲਗਾਤਾਰ ਆ ਰਹੀ ਆ ਪਰ ਅਸੀਂ ਉਹਨੂੰ ਕਾਫੀ ਹੱਦ ਤੱਕ ਆ ਉਹਨੂੰ ਜਿਹੜੀ ਆਉਂਦੀ ਆ ਅਸੀਂ ਇੱਥੇ ਉਹਨੂੰ ਫੜ ਕੇ ਉਹਨਾਂ ਨੂੰ ਜਿਹੜੇ ਹੈਗੇ ਨੇ ਪੈਡਲਰ ਹੈਗੇ ਨੇ ਜਿਹੜੇ ਉਹਨਾਂ ਦੇ ਸਮਗਲਰ ਹੈਗੇ ਨੇ ਜਿਹੜੇ ਉਹਨਾਂ ਦੇ ਪਾਂਡੀ ਹੈਗੇ ਨੇ ਉਹਨਾਂ ਨੂੰ ਫੜਨ ਦੇ ਵਿੱਚ ਕੰਮਜੋ ਹੋਏ ਆ ਤਾਂ ਹੀ ਉਹ ਜਿਹੜੀ ਕਰੀਬ 155 ਬੰਦੇ ਫੜੇ ਗਏ ਸਰ ਕਿੰਨੀ ਕਿੰਨੀ ਰਿਕਵਰੀ ਹੈ ਕਿੰਨੀ ਰਿਕਵਰੀ ਪੈਸਾ ਬਹੁਤ ਰਿਕਵਰ ਹੋਇਆ ਇਸੇ ਕੰਮ ਵਿੱਚ ਬਹੁਤ ਵੱਡੀ ਰਿਕਵਰੀ ਹੈ 32 32 ਕਿਲੋ ਦੇ ਪੁਰਾਣਾ ਡਿਟੇਲ ਕੱਢੋਂਗੇ ਕਾਫੀ ਲੰਬੇ ਸਮੇਂ ਤੋਂ ਇੰਨੀ ਨਹੀਂ ਹੋਈ ਸੀ ਜੇ ਇਹ ਦੋ ਕੈਸ਼ ਦੀ ਗੱਲ ਕਰੀਏ ਦੋਵੇਂ ਇਕੱਠੇ ਕੈਸ਼ ਵੀ 1 ਕਰੋੜ 18 ਲੱਖ ਰੁਪਏ ਹੈਗਾ ਹੋਰ ਵਕਤ ਹੋਰ ਹੋਰ ਕੁਝ ਏਜੰਸੀਆਂ ਨੇ ਹੋਰ ਵੀ ਜਿਹੜਾ ਇੰਨਾ ਦਾ ਜਿਹੜਾ ਪੈਸਾ ਫੜਿਆ ਕਾਫੀ ਪੈਸਾ ਇਨਵੋਲਵ ਹੋਣ ਕਰਕੇ ਜਿਹੜੀ ਇਹ ਸਮਗਲੀਆਂ ਜਿਹੜੀ ਇਹ ਉਚਾਲੇ ਤੋਂ ਲੱਗਦਾ ਸਰ ਬਲੋਜਪੁਰ ਵੀ ਤੁਸੀਂ ਰਹੇ ਹੋ ਉਥੇ ਜਿਆਦਾ ਇਹਦਾ ਫਲੋ ਹੈ ਜਾਂ ਅਮਰਸਰ ਤੇ ਗਲੋਬਲ ਬਰਾਬਰ ਹੀ ਹੈ ਫਲੋ ਬਾਰਡਰ ਦੇ ਏਰੀਆ ਦੇ ਇਹ ਡਿਪੈਂਡ ਕਰਦਾ ਇੱਥੇ ਅਮਰਸਰ ਸ਼ਹਿਰ ਆ ਜਿਹੜਾ ਮੇਨ ਜਿਹੜਾ ਸ਼ਹਿਰ ਹੋਣ ਕਰਕੇ ਆਸੇ ਪਾਸੇ ਜਿਹੜਾ ਹੈਗਾ ਬਟਾਲਾ ਤਰਨਤਾਰਨ ਰੂਰਲ ਦੇ ਜਿਹੜਾ ਕਾਫੀ ਏਰੀਆ ਇਦਾਂ ਲੱਗਣ ਦੇ ਕਰਕੇ ਸਾਰਿਆਂ ਦਾ ਜਿਹੜਾ ਇੱਕ ਤਰ੍ਹਾਂ ਦੀ ਆ ਸੈਂਟਰਲ ਪੁਆਇੰਟ ਆ ਜਿਹੜਾ ਉਹ ਸਮਰਸਰ ਹੋਣ ਕਰਕੇ ਥੋੜਾ ਜਿਹਾ ਇਧਰ ਵੀ ਹੈਗਾ ਉਧਰ ਜਿਹੜਾ ਹੈਗਾ ਉਹ ਅਲੱਗ ਤਰੀਕੇ ਦਾ ਹੈਗਾ ਇਧਰ ਜਿਹੜੀ ਥਿਕਲੀ ਪੋਪੂਲੇਟਡ ਜਿਹੜੀ ਹੈਗੀ ਆ ਆਬਾਦੀ ਹੈਗੀ ਆ ਬਾਰਡਰ ਦੇ ਨਾਲ ਨਾਲ ਜਿਹੜਾ ਫਰੋਜ਼ਪੁਰ ਆ ਉਹ ਕੰਪੈਰੀਟਿਵਲੀ ਘੱਟ ਥਿਕਲੀ ਪੋਪੂਲੇਟਡ ਆ ਜਿਹੜਾ ਫਾਜ਼ਿਲਗਾ ਉਹ ਤੋਂ ਵੀ ਘੱਟ ਹੈ ਇਸ ਤਰ੍ਹਾਂ ਦੇ ਸਾਰੇ ਸਾਰਾ ਹੀ ਟ੍ਰੈਂਡ ਆ ਕੋਈ ਇਧਰੋਂ ਪਿਛਲੇ ਜੇ ਅਸੀਂ ਬੰਦੇ ਫੜੇ ਸੀ ਜਿਹੜੇ ਅਜਨਾਲੇ ਵੱਲੋਂ ਉਹ ਹੈ ਫਰੋਜ਼ਪੁਰ ਦੇ ਸੀ ਇਧਰੋਂ ਉਧਰ ਆਉਂਦੇ ਸੀ ਕੋਈ ਉਧਰੋਂ ਇਧਰ ਆਉਂਦੇ ਨੇ ਇਹ ਸਾਰਾ ਜਿਹਨੂੰ ਜਿਹਨੂੰ ਪੈਸਾ ਪੈਸਾ ਇਹਨੂੰ ਇਸ ਤਰੀਕੇ ਨਾਲ ਕਰਨ ਦਾ ਜਿਹੜਾ ਕਰਾਈਮ ਕਰਨ ਦਾ ਬਹੁਤ ਪੈ ਜੇ ਕੋਈ ਨਹੀਂ ਦੇਖਦੇ ਵੀ ਕਿਹੜੇ ਇਲਾਕੇ ਚ ਹੁੰਦਾ ਕਿੱਥੇ ਹੁੰਦਾ ਜਿਸ ਤਰੀਕੇ ਨਾਲ ਜੇ ਕਿਸੇ ਇੱਕ ਪਾਸੇ ਸ਼ਕਤੀ ਹੁੰਦੀ ਆ ਉਹ ਡਰੋਨ ਮੂਵਮੈਂਟ ਦੂਸਰੇ ਪਾਸੇ ਵੱਧ ਜਾਂਦੀ ਆ ਜੇ ਉਧਰ ਕਦੇ ਸ਼ਕਤੀ ਹੋ ਗਈ ਇੱਧਰ ਕਮੀ ਰਹਿ ਗਈ ਉਹਨਾਂ ਨੇ ਆਪਣੀ ਓਪਰਚੁਨਿਟੀ ਦੇਖਣੀ ਆ ਉਸ ਮੌਕੇ ਮੁਤਾਬਕ ਕਰਦੇ ਜਿਹੜਾ ਜਿਹੜਾ ਸੋਸ਼ਲ ਬੜੇ ਅਦੁੱਲੇ ਕਿ ਫੜੇ ਨੇ ਬਹੁਤ ਤੋਂ ਨੇ ਜਗENDER ਨੂੰ ਨਵੀਂ ਕਿ ਉਹਦਾ ਲਿੰਕ ਨਹੀਂ ਨਾਮ ਨੇ ਐਸੋ ਆਪਣਾ ਕਿਸੇ ਨਾਲ ਉਸ ਤਰ੍ਹਾਂ ਦਾ ਉਸ ਉਹਨਾਂ ਨਾਲ ਕੋਈ ਲਿੰਕ ਨਹੀਂ ਸਤ ਸਰ ਜਿਹੜਾ ਸਟੂਡੈਂਟ ਫੜਿਆ ਵਾ ਉਹਦੀ ਬੈਕਗਰਾਉਂਡ ਕੀ ਹੈ ਜਿਹੜੀ ਉਹਨੂੰ ਥਾਰ ਬਰਾਮਦ ਕੀਤੀ ਗਈ ਆ ਉਹ ਕਿਸੇ ਨਾਂ ਤੇ ਸੀ ਉਹਦੀ ਆਪਣੀ ਚੀਜ਼ਾਂ ਕਿਸ ਤਰ੍ਹਾਂ ਉਹਨੇ ਵਿੱਚੋਂ ਦੇ ਪਰ ਉਹ ਸਾਰੀ ਹਲੇ ਹਲੇ ਉਹ ਇਨਵੈਸਟੀਗੇਟ ਕਰ ਰਹੇ ਆ ਸਾਰੀ ਡਿਟੇਲ ਉਹ ਦੇ ਦਿਆਂਗੇ ਇਹ ਤੁਸੀਂ ਬੈਕਗਰਾਉਂਡ ਤੋਂ ਕੀ ਦੱਸ ਸਕਦੇ ਉਹ ਥਾਰ ਹਲੇ ਨਵਾਂ ਨਵੀਂ ਨਵੀਂ ਹੈਗੀ ਆ ਥਾਰ ਉਹਦਾ ਗਾਂ ਕਿੱਥੋਂ ਲਿੰਕ ਆ ਕਿੱਥੋਂ ਪੈਸੇ ਆ ਰਜਿਸਟ੍ਰੇਸ਼ਨ ਵਾਲੇ ਹੋਈ ਨਹੀਂ ਰਜਿਸਟ੍ਰੇਸ਼ਨ ਉਹਦੀ ਨਵੀਂ ਆ ਮਤਲਬ ਟੈਂਪਰੇਰੀ ਨੰਬਰ ਹੈਗਾ ਪਰਮਨੈਂਟ ਰਜਿਸਟ੍ਰੇਸ਼ਨ ਵੀ ਨਹੀਂ ਹੋਈ। ਇਹਦੀ ਫੈਮਿਲੀ ਬੈਡਰੂਮ ਵੀ ਹੈ। ਇਹਦੀ ਫੈਮਿਲੀ ਬੈਕਗ੍ਰਾਉਂਡ ਕਿਸਾਨੀ ਆ। ਛੋਟੇ ਬੰਦੇ ਆ, ਕੋਈ ਬਹੁਤੇ ਵੱਡੇ ਨਹੀਂ ਹੈਗੇ। ਉਹ ਸਾਰੇ ਚੈੱਕ ਕਰ ਰਹੇ ਆ। ਜਿਹੜਾ ਜੇ ਕੋਈ ਇਹਦਾ ਡਰੱਗਸ ਦੇ ਨਾਲ ਜੁੜੇਗਾ ਤਾਂ ਇਸ ਨੂੰ ਉਸ ਤਹਿਤ ਆ ਉਸ ਪ੍ਰਾਪਰਟੀ ਨੂੰ ਜਿਹੜੀ ਇਹਨੇ ਡਰੱਗਸ ਰਹੀ ਜੇ ਬਣਾਈ ਹੋਈ ਉਹ ਵੀ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਦੀ ਸੂਰਤ ਹੋਵੇ ਜਿਵੇਂ ਐਸੀ ਕਾਰਵਾਈ ਕੀਤੀ ਜਾਵੇ। ਉਹਨਾਂ ਦੇ ਨਾਲ-ਨਾਲ ਇਹ ਸੁ ਨਸ਼ੇ ਦਾ ਆਦੀ ਇਹਦੇ ਨਾਲ ਕੋਈ ਲੱਗ ਸਕਦਾ ਤਾਂ ਉਹਨਾਂ ਨੂੰ ਵੀ ਸਿਹਤ ਦੇ ਦਰੋਂ ਦੇਖਣ ਜਾ ਸਕਦਾ। ਅਸੀਂ ਲੇਟਲੀ ਸ਼ਾਮੀ ਲੇਟ ਤੋਂ ਦੱਸਿਆ ਸੀ 15 ਅਗਸਤ ਦੇ ਹੋਰ ਜਿਹੜੇ ਆਪਰੇਸ਼ਨਾਂ ਦੇ ਵਿੱਚ ਚੈਕਿੰਗਾਂ ਦੇ ਵਿੱਚ ਬਾਕੀ ਕਾਫੀ ਕੰਮ ਸੀਗੇ ਉਸ ਵਜ੍ਹਾ ਕਰਕੇ ਉਸ ਵਜ੍ਹਾ ਕਰਕੇ 15 ਉਹ ਉਸ ਉਸ ਵਜ੍ਹਾ ਕਰਕੇ ਅਸੀਂ ਹਾਲੇ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜੋ ਵੀ ਹੋਵੇਗਾ ਤੁਹਾਨੂੰ ਇਨਫੋਰਮ ਕਰਾਂਗੇ ਮੈਨੂੰ ਵੀ ਜਿਹੜੇ ਲਏ ਨੇ ਜਿਹੜੀ ਪਿਸਤਲ ਜਿਹਨਾਂ ਕੋਲੋਂ ਬਰਾਮਦ ਹੋਈ ਹੈ ਇਹਦੇ ਮੇਨ ਟਾਰਗੇਟ ਕੀ ਸੀ ਉਹਨਾਂ ਉਹ ਸਾਰੇ ਹੀ ਮੈਟਰ ਆਫ ਇਨਵੈਸਟੀਗੇਸ਼ਨ ਆਪ ਜੀ ਨੂੰ ਕਹਿ ਰਹੇ ਆ ਜਦੋਂ ਜਦੋਂ ਹੀ ਅਸੀਂ ਇਹਨੂੰ ਡਿਟੇਲਡ ਥੋੜਾ ਰਿਮਾਂਡ ਲਵਾਗੇ ਪੁਲਿਸ ਰਿਮਾਂਡ ਨਾਲ ਪੁੱਛਗਿਸ਼ ਕਰਾਂਗੇ ਸਰ ਮੋਟਲੀ ਪੁੱਛਗਿਸ਼ ਕਿਉਂ ਇਹਨੇ ਕੁਝ ਦੱਸਿਆ ਵੀ ਪਹਿਲਾਂ ਇਹਨੇ ਕਿ ਮੇਰ ਰੋਲਰ ਨੂੰ ਵਾਇਰਾਂ ਕਿਸ ਤਰ੍ਹਾਂ ਸਪਲਾਈ ਕਰ ਦਿੱਤੀ ਐ ਐਜ਼ ਆਫ ਨਾਓ ਹਾਲੇ ਤੱਕ ਨਹੀਂ ਦੱਸਿਆ ਤਿੰਨ ਦੇ ਪਤਾ ਲੱਗਾ ਜਿਹੜੇ ਸਾਨੂੰ ਲਿੰਕਡ ਬੰਦੇ ਆ ਉਹ ਇਹਨੇ ਕੁਝ ਦਿੱਤੇ ਆ ਸੀ ਉਹਨਾਂ ਨੂੰ ਪ੍ਰੋਪਰਲੀ ਜਦੋਂ ਗਰਾਉਂਡ ਅਪ ਗਰਾਉਂਡ ਅਪ ਕਰਾਂਗੇ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣਾ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਸਤਿ ਸ੍ਰੀ ਅਕਾਲ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਕੋਰ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News